ਸਰ, ਮੇਰਾ ਨਾਮ ਰਾਜਵਿੰਦਰ ਸਿੰਘ ਹੈ, ਮੈਂ ਪਿੰਡ ਘੜਾਮ ਦਾ ਰਹਿਣ ਵਾਲਾ ਹਾਂ। ਐਗਜ਼ਾਮ ਹੋਇਆ ਸੀਗਾ ਮੈਰੀਟੋਰੀਅਸ ਸਕੂਲ ਮੋਹਾਲੀ ਵਾਸਤੇ, ਉਹਦੇ ਵਿੱਚ ਮੇਰੀ ਕਲੀਅਰ ਹੋ ਗਿਆ ਸੀਗਾ ਉਹ, ਅਤੇ ਉਸ ਤੋਂ ਬਾਅਦ ਫਿਰ ਉੱਥੇ ਮੈਂ ਚਲਾ ਗਿਆ। ਸਰ, ਟੀਚਰਸ ਬਹੁਤ ਵਧੀਆ ਸੀਗੇ, ਸਟਾਫ ਬਹੁਤ ਜ਼ਿਆਦਾ ਸੀਗਾ ਅਤੇ ਮਤਲਬ ਬਹੁਤ ਵਧੀਆ ਪੜ੍ਹਾਉਣ ਦਾ ਢੰਗ ਸੀਗਾ ਉਹਨਾਂ ਦਾ। ਮਤਲਬ ਸੁਬਾਹ ਤੋਂ ਹੀ 8 ਵਜੇ ਤੋਂ ਸਕੂਲ ਲੱਗ ਜਾਂਦਾ ਸੀ, ਉਸ ਤੋਂ ਬਾਅਦ 2 ਵਜੇ ਤੱਕ ਸਕੂਲ ਲੱਗਦਾ ਸੀਗਾ। ਫਿਰ ਉਸ ਤੋਂ ਬਾਅਦ ਆ ਕੇ ਅਸੀਂ ਥੋੜ੍ਹੇ ਬਹੁਤ ਦੇਰ ਰੈਸਟ ਕਰਦੇ ਸੀਗੇ। ਟੀਚਰਸ ਬਹੁਤ ਵਧੀਆ ਸੀਗੇ, ਮਤਲਬ ਜਿੰਨੀ ਮਰਜ਼ੀ ਵਾਰ ਪੁੱਛ ਲਓ, ਉਹ ਮਤਲਬ ਦੱਸਦੇ ਹੁੰਦੇ ਸੀਗੇ, ਆਪਣਾ ਮਤਲਬ 100% ਦਿੰਦੇ ਸੀਗੇ, ਮਤਲਬ ਐਕਸਪਲੇਨ ਪੂਰੀ ਚੰਗੀ ਤਰ੍ਹਾਂ ਕਰਦੇ ਸੀ। ਤਾਂ ਮਤਲਬ ਉਹ ਸ਼ਾਮ ਨੂੰ ਸਟੱਡੀ ਆਰ ਦੇ ਵਿੱਚ ਉਹ ਆਉਂਦੇ ਹੁੰਦੇ ਸੀਗੇ ਅਤੇ ਉਹ ਮਤਲਬ ਕੋਈ ਵੀ ਡਾਊਟ ਹੋਵੇ ਕਦੇ ਵੀ ਕਲੀਅਰ ਕਰ ਸਕਦੇ ਸੀ। ਅਸੀਂ 10 ਵਜੇ ਤੱਕ ਤਾਂ ਸਾਡੇ ਕੋਲ ਅਵੇਲੇਬਲ ਰਹਿੰਦੇ ਸੀਗੇ ਟੀਚਰਸ। ਵਧੀਆ ਗੱਲ ਹੈ ਵੀ ਸਕੂਲ ਅੱਛੇ ਹੋਣਗੇ ਤਾਂ ਓਬਵੀਅਸਲੀ ਪੜ੍ਹਾਈ ਵੀ ਅੱਛੀ ਹੋਊਗੀ। ਟੀਚਰਸ ਹੁਣ ਟੀਚਰਸ ਨੂੰ ਉਹ ਕੋਚਿੰਗ ਦੇ ਰਹੇ, ਮਤਲਬ ਐਕਸਟਰਾ ਵੀ ਉਹ ਅੱਗੇ ਵੱਧ ਕੇ ਅੱਛੀਆਂ ਕਲਾਸਿਸ ਲੈ ਕੇ ਮਤਲਬ ਬੱਚਿਆਂ ਨੂੰ ਪੜ੍ਹਾਉਣ, ਮੋਟੀਵੇਟ ਕਰਨ। ਇਹਨਾਂ ਨੇ ਸਰਕਾਰੀ ਸਕੂਲਾਂ ਨੂੰ ਪ੍ਰਾਈਵੇਟ ਦੀ ਤਰ੍ਹਾਂ ਹੀ ਬਣਾ ਦਿੱਤਾ ਹੈ, ਮਤਲਬ ਇੰਗਲਿਸ਼ ਮੀਡੀਅਮ ਵੀ ਐਡ ਕਰ ਚੁੱਕੇ ਨੇ ਅਤੇ ਹਰ ਇੱਕ ਚੀਜ਼ ਪ੍ਰੋਵਾਈਡ ਕਰਦੇ ਨੇ। ਸਭ ਕੁਛ ਉਹਨਾਂ ਨੂੰ ਬੱਚਿਆਂ ਨੂੰ ਪ੍ਰੋਵਾਈਡ ਕੀਤਾ ਜਾਂਦਾ ਹੈ, ਐਕਸਟਰਾ ਕੋਚਿੰਗ ਵਗੈਰਾ। ਅਤੇ ਜਿਹੜੇ ਹੁਣ ਇਹ ਐਮੀਨੈਂਸ ਵੀ ਖੋਲ੍ਹੇ ਨੇ, ਇਹ ਵੀ ਬਹੁਤ ਵਧੀਆ ਅਤੇ ਸਭ ਚੀਜ਼ ਬੱਚਿਆਂ ਨੂੰ ਮਤਲਬ ਇੱਕ ਤਰੀਕੇ ਨਾਲ ਫਰੀ 'ਚ ਮਿਲ ਰਹੀ ਹੈ। ਮੈਂ ਜੇਈ ਐਗਜ਼ਾਮ ਸਰਕਾਰੀ ਸਕੂਲ ਵਿੱਚ ਹੀ ਪੜ੍ਹ ਕੇ ਕਰੈਕ ਕੀਤਾ ਹੈ ਅਤੇ ਜੇ ਮੈਂ ਇਸ ਸਰਕਾਰੀ ਸਕੂਲ 'ਚ ਰਹਿ ਕੇ ਵੀ ਕਰੈਕ ਕਰ ਸਕਦਾ ਤਾਂ ਬਾਕੀ ਬੱਚੇ ਨੇ ਜਿਹੜੇ ਉਹ ਵੀ ਕਰ ਸਕਦੇ ਨੇ।